ਤਾਂ ਗੱਲ ਕਰਾਂਗੇ ਜੀ ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਤਹਿਤ ਜੋ ਦੇਸ਼ ਭਰ ਦੇ ਕਿਸਾਨਾਂ ਨੂੰ 2000 ਰੁਪਇਆ ਮਿਲਦਾ ਹੈ, ਤਾਂ ਇਹਦੀ ਹੁਣ 22ਵੀਂ ਕਿਸ਼ਤ ਆਉਣ ਜਾ ਰਹੀ ਹੈ। ਸਭ ਤੋਂ ਪਹਿਲਾਂ ਇਹ ਗੱਲ ਕਰਾਂਗੇ ਕਿ ਜਿਹੜੀ 21ਵੀਂ ਕਿਸ਼ਤ ਕਿਸਾਨਾਂ ਨੂੰ ਨਹੀਂ ਮਿਲੀ, ਕੁਝ ਕੁ ਨੂੰ ਮਿਲ ਗਈ, ਕੁਝ ਕੁ ਨੂੰ ਨਹੀਂ ਮਿਲੀ, ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਸੀਗਾ ਤਕਨੀਕੀ ਕਾਰਨ, ਟੈਕਨੀਕਲ ਪ੍ਰੋਬਲਮ ਹੋ ਗਈ, ਜਿਹਦੇ ਕਰਕੇ ਕੁਝ ਕੁ ਕਿਸਾਨਾਂ ਨੂੰ ਤਾਂ ਉਹ 21ਵੀਂ ਕਿਸ਼ਤ ਆ ਗਈ, ਕੁਝ ਕੁ ਨੂੰ ਆਈ ਨਹੀਂ। ਤੇ ਹੁਣ 21ਵੀਂ ਤੇ 22ਵੀਂ ਦੋਨੇ ਕਿਸ਼ਤਾਂ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਆ ਜਾਣਗੀਆਂ। ਕਦੋਂ? ਹੋਲੀ ਤੋਂ ਪਹਿਲਾਂ, ਅਗਲੇ ਮਹੀਨੇ, ਯਾਨੀ ਕਿ ਮਾਰਚ ਮਹੀਨੇ, 4 ਮਾਰਚ ਦੀ ਹੋਲੀ ਹੈ, ਹੋਲੀ ਤੋਂ ਪਹਿਲਾਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਇਹ 22ਵੀਂ ਕਿਸ਼ਤ ਵੀ ਆਜੂ। ਜਿਨ੍ਹਾਂ ਦੀ 21ਵੀਂ ਕਿਸ਼ਤ ਨਹੀਂ ਆਈ, ਉਹ ਵੀ ਆਜੂ। ਜਿਨ੍ਹਾਂ ਦੀ ਇਹ ਪਿਛਲੀ ਕਿਸ਼ਤ ਰਹਿੰਦੀ ਹੈ ਤਾਂ ਉਹਨਾਂ ਦਾ 4000 ਬਣ ਗਿਆ। ਜਿਨ੍ਹਾਂ ਨੂੰ 21ਵੀਂ ਕਿਸ਼ਤ ਆਈ ਹੋਈ ਹੈ, 22ਵੀਂ ਆਉਣੀ ਹੈ, ਉਹਨਾਂ ਨੂੰ 2000 ਰੁਪਇਆ। ਤਾਂ ਇਹ ਹੁਣ ਤੱਕ ਦੀ ਜਾਣਕਾਰੀ ਆਈ ਹੈ। ਸੋ ਇਹਦੇ ਨਾਲ ਸੰਬੰਧਿਤ ਨਾ ਤਾਂ ਕੋਈ ਐਲਾਨ ਹੁੰਦਾ ਹੈ ਤੇ ਨਾ ਹੀ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਵੀ ਭਾਈ ਆਹ ਤਰੀਕ ਨੂੰ 22ਵੀਂ ਕਿਸ਼ਤ ਆਊਗੀ, ਇਹਨੂੰ 21ਵੀਂ ਆਈ ਹੈ। ਸੋ ਇਹ ਐਸਟੀਮੇਟ ਹੁੰਦੇ ਆ ਵੀ ਇੱਥੇ ਕੁ ਤੱਕ ਕਿਸ਼ਤ ਹੈ ਜਿਹੜੀ ਆ ਜਾਣੀ ਹੈ ਕਿਸਾਨਾਂ ਦੇ ਖਾਤਿਆਂ ਦੇ ਵਿੱਚ। ਬਾਕੀ ਅਗਲੀ ਵੀਡੀਓ 'ਚ ਤੁਹਾਡੇ ਨਾਲ ਇਹ ਜਾਣਕਾਰੀ ਇਹਦੇ ਨਾਲ ਹੀ ਸੰਬੰਧਿਤ ਜ਼ਰੂਰ ਸ਼ੇਅਰ ਕਰ ਦਾਂਗੇ ਕਿ ਤੁਸੀਂ ਇਹ ਅਕਾਊਂਟ ਸਟੇਟਸ ਕਿਵੇਂ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਖਾਤੇ ਦੇ ਵਿੱਚ ਮੋਦੀ ਵਾਲਾ 2000 ਆ ਗਿਆ ਜਾਂ ਫਿਰ ਨਹੀਂ ਆਇਆ, ਇਸ ਤੋਂ ਪਹਿਲਾਂ ਕਿੰਨੀ ਵਾਰੀ ਆ ਗਿਆ ਤੇ ਕਿਹੜੀ ਕਿਹੜੀ ਤਰੀਕ ਨੂੰ ਆ ਗਿਆ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਟੈਪ ਬਾਏ ਸਟੈਪ ਕਿਹੜੀ ਇਹਨਾਂ ਦੀ ਸਾਈਟ ਹੈ, ਕਿਵੇਂ ਤੁਸੀਂ ਅੱਗੇ ਆਪਸ਼ਨਾਂ ਖੋਲ੍ਹਣੀਆਂ ਨੇ, ਕਿੰਨੀ ਕੁ ਉਹਦੇ ਵਿੱਚ ਡਿਟੇਲ ਭਰਨੀ ਪੈਂਦੀ ਹੈ ਤੇ ਆਪਣਾ ਸਟੇਟਸ ਚੈੱਕ ਕਰੋਗੇ। ਫਿਰ ਕਿਸੇ ਪਾਸੇ ਝਾਕ ਰੱਖਣ ਦੀ ਲੋੜ ਨਹੀਂ। ਹਰ ਇੱਕ ਦੇ ਘਰੇ ਪੜ੍ਹੇ ਲਿਖੇ ਜਵਾਕ ਨੇ, ਉਹ ਤਾਂ ਗੇਮਾਂ ਲੱਭ ਲੈਂਦੇ ਆ, ਉਹਨੂੰ ਕਹਿੰਦੇ ਆਹ ਸਟੇਟਸ ਵੀ ਲੱਭ ਕੇ ਦੇ, ਉਹ 2 ਮਿੰਟਾਂ 'ਚ ਲੱਭ ਕੇ ਦੇ ਦਿਆ ਕਰਨਗੇ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰੀ ਪੜਾਅਵਾਰੀ ਜਾਣਕਾਰੀ ਦੇ ਦਾਂਗੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਮਿਲਦੀ ਰਹੇ। ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।